ਪੈਂਦੇ ਵਾਰਡ ਨੰਬਰ ਦੋ ਦੇ ਵਿੱਚ ਖੜ੍ਹੇ ਹਾਂ, ਜਿੱਥੇ ਅੱਜ ਵਿਧਾਇਕਾ neena mittal ਦੇ ਵੱਲੋਂ ਜੋ ਪਾਰਕ ਜਿਹੜੀ ਉੱਨੀ ਸੌ ਬਾਨਵੇਂ ਦੇ ਵਿੱਚ ਬਣੀ ਸੀ ਤੇ ਉਸ ਤੋਂ ਬਾਅਦ ਜੋ ਵਾਰਡ ਵਾਸੀ ਨੇ ਉਹਨਾਂ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਉਸ ਤੋਂ ਬਾਅਦ ਜੋ ਕੋਈ ਵੀ ਪੈਸਾ ਜਿਹੜਾ ਇਸ ਪਾਰਕ ਦੇ ਉੱਪਰ ਨਹੀਂ ਖਰਚਿਆ ਗਿਆ, ਜੋ ਉਸ ਦੀ ਸੁੱਧ-ਬੁੱਧ ਨਹੀਂ ਲਈ ਗਈ, ਮੇਨਟੇਨੈਂਸ ਨਹੀਂ ਕੀਤਾ ਗਿਆ ਚੰਗੇ ਢੰਗ ਦੇ ਨਾਲ। ਤੇ ਉਸ ਤੋਂ ਬਾਅਦ ਅੱਜ ਵਿਧਾਇਕਾ neena mittal ਦੇ ਵੱਲੋਂ ਜੋ ਉੱਥੇ ਜੋ ਟਾਈਲਾਂ ਲੱਗੀਆਂ ਹੋਈਆਂ ਸੀ, ਇੰਟਰਲੋਕਿੰਗ ਟਾਈਲਾਂ ਜਿਹੜੀਆਂ ਨੇ, ਜੋ ਦੱਸਦੇ ਕਿ ਜਿਹੜੀ ਡਾਇਰੈਕਸ਼ਨ ਜਿਹੜੀ ਆ ਉਹਨਾਂ ਦੀ ਇਹ ਜੋ ਦੱਸ ਰਹੇ ਨੇ, ਜੋ ਲੋਕਲ ਜਿਹੜੇ ਦੱਸ ਰਹੇ ਨੇ ਕਿ ਡਾਇਰੈਕਸ਼ਨ ਸਹੀ ਨਹੀਂ ਸੀ, ਅਤੇ ਉਹ ਡਾਇਰੈਕਸ਼ਨ ਜਿਹੜੀ ਹੈ ਹੁਣ ਦੁਬਾਰਾ ਤੋਂ ਜਿਹੜੀ ਹੈ। ਅਤੇ ਹੋਰ ਜਿਹੜੀ ਇਹ ਗੱਲ ਕੀਤੀ ਜਾਵੇ ਤਾਂ ਜੋ ਪਹਿਲਾਂ ਵੀ ਕਾਫੀ ਜਿਹੜੀਆਂ ਖਬਰਾਂ ਸੁਣਨ ਨੂੰ ਮਿਲਿਆ ਸੀ ਕਿ ਵਾਰਡ ਨੰਬਰ ਦੋ ਦੇ ਵਿੱਚ ਜੋ ਪਾਰਕ ਹੈ ਉਸ ਦੀਆਂ ਗਰਿੱਲਾਂ ਜਿਹੜੀਆਂ ਨੇ ਚੋਰੀਆਂ ਹੋ ਗਈਆਂ ਨੇ। ਅਤੇ ਉਸ ਤੋਂ ਬਾਅਦ ਜੋ ਗੱਲ ਕੀਤੀ ਜਾਵੇ ਤਾਂ ਅੱਜ ਜਿਹੜੀ ਹੈ ਵਿਧਾਇਕਾ neena mittal ਦੇ ਵੱਲੋਂ ਜੋ ਦੱਸਿਆ ਜਾ ਰਿਹਾ ਕਿ ਨਵਾਂ ਜਿਹੜਾ ਟੈਂਡਰ ਜਿਹੜਾ ਲਗਾਇਆ ਗਿਆ ਅਤੇ ਜੋ ਪੁਰਾਣਾ ਜਿਹੜਾ ਸਮਾਨ ਹੈ ਉਹ ਵੀ ਜਿਹੜਾ ਵਰਤੋਂ ਦੇ ਵਿੱਚ ਲਿਆਂਦਾ ਜਾ ਰਿਹਾ ਹੈ। ਪਹਿਲਾਂ ਇੱਕ ਅਕਸਰ ਹੀ ਦੇਖਣ ਨੂੰ ਮਿਲਦਾ ਸੀ ਕਿ ਜੋ ਨਵੇਂ ਟੈਂਡਰ ਲੱਗਦੇ ਨੇ ਅਤੇ ਜੋ ਪੁਰਾਣਾ ਸਮਾਨ ਜਿਹੜਾ ਪਾਰਕਾਂ ਦੇ ਵਿੱਚ ਹੁੰਦਾ ਸੀਗਾ ਉਸ ਨੂੰ ਰੀਪਲੇਸ ਕੀਤਾ ਜਾਂਦਾ ਸੀ ਅਤੇ ਉਹ ਜਿਹੜਾ ਬਾਅਦ 'ਚ ਨਗਰ ਕੌਂਸਲ ਦਾ ਜਿਹੜਾ ਸਟੋਰ ਹੈ ਉਸ ਦੇ ਵਿੱਚ ਜਿਹੜਾ ਪਿਆ ਪਿਆ ਜੰਗ ਲੱਗ ਜਾਂਦਾ ਸੀ। ਅਤੇ ਪਰ ਜਿਹੜੀ ਨਵੀਂ ਚੀਜ਼ ਜਿਹੜੀ ਦੇਖਣ ਨੂੰ ਮਿਲੀ ਹੈ ਕਿ ਉਹੀ ਸਮਾਨ ਜਿਹੜਾ ਦੁਬਾਰਾ ਵਰਤੋਂ ਜਾ ਰਿਹਾ, ਜਿੱਥੇ ਜ਼ਰੂਰਤ ਹੈ ਉੱਥੇ ਜਿਹੜਾ ਪੈਸਾ ਲਗਾਇਆ ਜਾ ਰਿਹਾ। ਅਤੇ ਵਿਧਾਇਕਾ ਦਾ ਕਹਿਣਾ ਹੈ ਕਿ ਜੋ ਜਨਤਾ ਦਾ ਪੈਸਾ ਹੈ ਉਹ ਜਿਹੜਾ ਗਲਤ ਥਾਂ 'ਤੇ ਯੂਜ਼ ਨਹੀਂ ਕੀਤਾ ਜਾਵੇਗਾ, ਜਿੱਥੇ ਜਿੰਨੀ ਜ਼ਰੂਰਤ ਹੈ ਉਨਾ ਹੀ ਪੈਸਾ ਜਿਹੜਾ ਹੈ ਲਗਾਇਆ ਜਾਵੇਗਾ। ਹੋਰ ਕੀ ਕੁਝ ਕਹਿੰਦੇ ਨੇ ਉਹ ਵੀ ਆਪਾਂ ਸੁਣਦੇ ਹਾਂ ਵਿਧਾਇਕਾ neena mittal ਦੇ ਦੇ ਜ਼ਬਾਨੀ।
ਦੇਖੋ, ਜਿਹੜਾ ਇਹ ਪਾਰਕ ਹੈ, ਇਹ ਫੋਕਲ ਪੁਆਇੰਟ ਦਾ ਬਹੁਤ ਬੜਾ ਪਾਰਕ ਹੈ, ਪਰ ਇਹਦੇ ਵਿੱਚ ਜਦੋਂ ਵੀ ਮੈਨੂੰ ਫੋਨ ਆਉਂਦਾ ਸੀ, ਇਹਦੀ ਇੱਕੋ ਹੀ ਸ਼ਿਕਾਇਤ ਆਉਂਦੀ ਸੀ ਵੀ ਜਿਹੜੀਆਂ ਇਹਦੀਆਂ ਗਰਿੱਲਾਂ ਏ, ਉਹ ਨਸ਼ੇੜੀ ਲੋਕ ਜਾਂ ਕੋਈ ਵੀ ਚੋਰੀ ਕਰਕੇ ਇੱਥੋਂ ਜਾ ਰਹੇ ਨੇ, ਕਿਉਂਕਿ ਇਹਦੀ ਜਿਹੜੀ ਦੀਵਾਰ ਹੈ ਬਿਲਕੁਲ ਕੱਚੀ ਹੋ ਹੋ ਗਈ ਸੀ, ਗਿਰ ਰਹੀ ਸੀ ਦੀਵਾਰ, ਕੋਈ ਮਤਲਬ ਇਹਦੀ ਕੇਅਰ ਨਹੀਂ ਸੀਗੀ, ਮੇਨਟੇਨੈਂਸ ਨਹੀਂ ਸੀਗੀ। ਤਾਂ ਉਸ ਤੋਂ ਬਾਅਦ ਅਸੀਂ ਮਿਊਨਿਸਪੈਲਿਟੀ 'ਚ ਗੱਲ ਕਰਕੇ ਤਾਂ ਇਸ ਦੀ ਜਿਹੜੀ ਬਾਊਂਡਰੀ ਹੈ ਉਹਨੂੰ ਅੱਜ ਠੀਕ ਕਰਨ ਦੀ ਸ਼ੁਰੂਆਤ ਕੀਤੀ ਹੈ। ਔਰ ਅਸੀਂ ਕੋਈ ਐਕਸਟਰਾ ਖਰਚਾ ਨਹੀਂ ਕਰ ਰਹੇ, ਜਿਹੜੀਆਂ ਉਹੀ ਇੱਟਾਂ ਉਹੀ ਗਰਿੱਲਾਂ ਯੂਜ਼ ਵਿੱਚ ਲਿਆ ਕੇ, ਪਰ ਇਹ ਹੈ ਕਿ ਇਸ ਦੀ ਬਾਊਂਡਰੀ ਪੂਰੀ ਵਧੀਆ ਬਣਾਈ ਜਾ ਰਹੀ ਹੈ ਔਰ ਇਹ ਪਾਰਕ ਸੰਸਥਾ ਨੂੰ ਠੇਕੇ 'ਤੇ ਦਿੱਤਾ ਜਾ ਚੁੱਕਿਆ ਔਰ ਇਹ ਪਾਰਕ ਦੀ ਵੀ ਮੇਨਟੇਨੈਂਸ ਹੋਣੀ ਸ਼ੁਰੂ ਹੋ ਗਈ ਹੈ। ਤਾਂ ਮੈਂ ਇਹ ਕਹੂੰਗੀ, ਮੁੱਕਦੀ ਗੱਲ ਇਹ ਹੈ ਕਿ ਆਉਣ ਵਾਲੇ ਟਾਈਮ 'ਚ ਇਹ ਪਾਰਕ ਅਸੀਂ ਇਹ ਕਵਾਂਗੇ ਵੀ ਫੋਕਲ ਪੁਆਇੰਟ ਦਾ ਸਭ ਤੋਂ ਵਧੀਆ ਪਾਰਕ ਬਣ ਜਾਏਗਾ।
ਮੈਡਮ, ਅਕਸਰ ਜਿਹੜੀਆਂ ਪਹਿਲਾਂ ਪਾਰਕ ਦੀਆਂ ਗਰਿੱਲਾਂ ਹੁੰਦੀਆਂ ਸੀਗੀਆਂ, ਉਹ ਉਤਾਰ ਕੇ ਕਮੇਟੀ ਦੇ ਜਿਹੜਾ ਸਟੋਰ ਹੈ ਉੱਥੇ ਰੱਖ ਦਿੱਤਾ ਜਾਂਦਾ ਸੀ, ਜੰਗ ਲੱਗ ਰਹੀ ਹੈ, ਉਹਦਾ ਕੁਝ ਨਹੀਂ ਹੁੰਦਾ ਸੀਗਾ। ਆਪਣੇ ਕੋਲ ਬਜਟ ਨਹੀਂ ਸੀਗਾ, ਆਪਾਂ ਇਹ ਸੋਚਿਆ ਕਿ ਵੀ ਲੋਕਾਂ ਦਾ ਪੈਸਾ ਮਤਲਬ ਸਹੀ ਜਗ੍ਹਾ ਲੱਗੇ।
ਬਿਲਕੁਲ, ਸਾਡਾ ਮਕਸਦ ਹੀ ਇਹ ਹੈ ਕਿ ਲੋਕਾਂ ਦਾ ਜੋ ਪੈਸਾ ਹੈ ਉਹ ਵੇਸਟ ਨਾ ਜਾਵੇ। ਜੇ ਮਿਊਨਿਸਪੈਲਿਟੀ 'ਚ ਅਸੀਂ ਟੈਕਸ ਭਰਦੇ ਹਾਂ, ਆਪਦੀ ਮਿਹਨਤ ਦੇ ਪੈਸਿਆਂ 'ਚੋਂ ਟੈਕਸ ਭਰਦੇ ਹਾਂ, ਅਤੇ ਅਸੀਂ ਉਹੀ ਚੀਜ਼ਾਂ ਜੇ ਅਸੀਂ ਰੀਯੂਜ਼ ਕਰ ਸਕਦੇ ਹਾਂ ਤਾਂ ਕਿਉਂ ਨਾ ਕੀਤੀਆਂ ਜਾਣ। ਹੋਰ ਵੀ ਅਸੀਂ ਕਮੇਟੀ ਦੇ ਸਟੋਰ 'ਚੋਂ ਪੁਰਾਣਾ ਮਾਲ ਕੱਢ ਰਹੇ ਹਾਂ ਜਿਹੜਾ ਕਿ ਵਰਤੋਂ ਵਿੱਚ ਆ ਜੇ, ਤਾਂ ਉਹੀ rajpura ਵਿੱਚ ਉਸੇ ਨਾਲ ਹੀ ਸਹੂਲਤ ਮਿਲ ਸਕੇ, ਉਸੇ ਨਾਲ ਹੀ ਬਿਊਟੀਫੇ ਬਿਊਟੀਫਿਕੇਸ਼ਨ ਹੋ ਸਕੇ। ਤਾਂ ਸਾਡਾ ਮਕਸਦ ਇਹੀ ਹੈ ਕਿ ਜਿਹੜਾ ਪੈਸਾ ਜਿੱਥੇ ਯੂਜ਼ ਕੀਤਾ ਜਾਵੇ ਉੱਥੇ ਯੂਜ਼ ਕਰੀਏ, ਕਿ ਕੋਈ ਵੀ ਚੀਜ਼ ਵਿਅਰਥ ਨਾ ਜਾਵੇ।
ਮੈਡਮ, ਹੁਣ ਇਸ ਪਾਰਕ ਨੂੰ ਨਵੇਂ ਤਰੀਕੇ ਨਾਲ ਮੋਡੀਫਾਈਡ ਕੀਤਾ ਹੈ ਤੇ ਪੁਰਾਣੀਆਂ ਹੀ ਚੀਜ਼ਾਂ, ਜਿੱਦਾਂ ਪੁਰਾਣੀਆਂ ਟਾਈਲਾਂ ਸੀਗੀਆਂ, ਉਹਨੂੰ ਉਖੇੜ ਕੇ ਸਹੀ ਤਰੀਕੇ ਨਾਲ ਲਾਈਆਂ, ਗਰਿੱਲਾਂ ਸਹੀ ਤਰੀਕੇ ਨਾਲ ਲਾ ਰਹੇ ਹੋ, ਕਿੰਨਾ ਕੁ ਪੈਸਾ ਬਚ ਗਿਆ ਹੋਣਾ?
ਤੁਸੀਂ ਆਪ ਹੀ ਦੇਖ ਲਓ, ਆਈਡੀਆ ਲਗਾ ਲਓ, ਪੈਸਾ ਤਾਂ ਬਚ ਹੀ ਰਿਹਾ। ਮੈਂ ਇੱਕੋ ਹੀ ਗੱਲ ਕਹੂੰਗੀ ਕਿ ਜੇ ਅਸੀਂ ਦੋ ਇੱਟਾਂ ਵੀ ਬਚਾਉਂਦੇ ਹਾਂ ਨਾ, ਤਾਂ ਉਹਦੇ ਨਾਲ ਵੀ ਸਾਡੀ ਕਮੇਟੀ 'ਚ ਪੈਸਾ ਬਚਦਾ। ਬਾਕੀ ਮੈਂ ਇੱਕ ਗੱਲ ਤੁਹਾਡੇ ਥਰੂ ਹੋਰ ਵੀ ਕਹੂੰਗੀ ਕਿ ਫਸਟ ਟਾਈਮ ਹੈ ਕਿ ਰਾਜਪੁਰੇ ਦੀ ਕਮੇਟੀ ਪਲੱਸ 'ਚ ਜਾ ਰਹੀ ਹੈ। ਨਹੀਂ ਹਮੇਸ਼ਾ ਹੀ ਸੁਣਦੇ ਹੁੰਦੇ ਸੀ ਵੀ ਕਮੇਟੀ 'ਚ ਪੈਸਾ ਨਹੀਂ ਹੈ ਜੀ, ਕਮੇਟੀ ਘਾਟੇ 'ਚ ਹੈ। ਪਹਿਲੀ ਵਾਰ ਹੈ ਕਮੇਟੀ ਪਲੱਸ 'ਚ ਜਾ ਰਹੀ ਹੈ। ਇਹ ਲੋਕਾਂ ਨੇ ਵੀ ਟੈਕਸ ਦਿਲ ਖੋਲ੍ਹ ਕੇ ਦੇਣਾ ਸ਼ੁਰੂ ਕੀਤਾ ਹੋਇਆ। ਅਸੀਂ ਇੱਕੋ ਹੀ ਰਿਕੁਐਸਟ ਕੀਤੀ ਸੀ ਕਿ ਜੋ ਸਾਡਾ ਹੱਕ ਬਣਦਾ, ਆਪਦਾ ਹੱਕ ਅਸੀਂ ਜ਼ਰੂਰ ਭਰੀਏ, ਜੋ ਸਾਡਾ ਰਾਹ ਹੈ, ਜੋ ਸਾਡਾ ਫਰਜ਼ ਹੈ, ਅਸੀਂ ਟੈਕਸ ਭਰਨਾ, ਅਸੀਂ ਕਮੇਟੀ 'ਚ ਟੈਕਸ ਜ਼ਰੂਰੀ ਭਰੀਏ, ਟੈਕਸ ਚੋਰੀ ਨਾ ਕਰੀਏ। ਕੋਈ ਹੁਣ ਕਿਸੇ ਨੂੰ ਰਿਆਇਤ ਨਹੀਂ ਮਿਲਣੀ, ਕਿਸੇ ਨਾਲ ਧੱਕਾ ਨਹੀਂ ਹੋਣਾ। ਇਹ ਵੀ ਹੈ ਕਿ ਕਿਸੇ ਨਾਲ ਕੋਈ ਜ਼ੋਰ ਜ਼ਬਰਦਸਤੀ ਨਹੀਂ, ਕੋਈ ਧੱਕਾ ਨਹੀਂ। ਮੈਂ ਧੰਨਵਾਦ ਕਰੂੰਗੀ rajpura ਵਾਸੀਆਂ ਦਾ ਜਿਨ੍ਹਾਂ ਨੇ ਬੜੀ ਦਿਲ ਖੋਲ੍ਹ ਕੇ ਆਪਦਾ ਟੈਕਸ ਭਰ ਰਹੇ ਨੇ ਔਰ ਕਮੇਟੀ ਪਲੱਸ 'ਚ ਜਾ ਰਹੀ ਹੈ।
ਦੇਖੋ, ਮੈਨੂੰ ਇੱਥੋਂ ਪਤਾ ਲੱਗਿਆ ਸੀਗਾ ਕਿ ਗਰਿੱਲਾਂ ਗਰੁੱਲਾਂ ਚੋਰੀ ਹੋ ਰਹੀਆਂ, ਬਹੁਤ ਨੁਕਸਾਨ ਹੋ ਰਿਹਾ ਸੀਗਾ ਇੱਥੇ। ਕਦੀ ਪੰਜ ਗਰਿੱਲਾਂ ਲੈ ਜਾਂਦੇ ਸੀ, ਕਦੀ ਚਾਰ ਗਰਿੱਲਾਂ ਲੈ ਜਾਂਦੇ ਸੀਗੇ। ਉਸ ਤੋਂ ਬਾਅਦ ਮੈਂ ਮੈਡਮ ਨਾਲ ਗੱਲ ਕੀਤੀ ਅਤੇ ਮੈਡਮ ਕਹਿੰਦੇ ਵੀ ਇਸ ਕੰਮ ਨੂੰ ਪ੍ਰਾਇਰਟੀ 'ਤੇ ਕਰਾਇਆ ਜਾਏ ਤਾਂ ਕਿ ਹੋਰ ਜ਼ਿਆਦਾ ਨੁਕਸਾਨ ਨਾ ਹੋਏ। ਇਹ ਤੁਸੀਂ ਦੇਖ ਲਓ, ਇਮੀਡੀਏਟ ਅਸੀਂ ਇਹਦਾ ਐਸਟੀਮੇਟ ਤਿਆਰ ਕਰਵਾਇਆ ਕਿ ਪਾਰਕ ਦੀ ਬਾਊਂਡਰੀ ਵਾਲ ਦੀ ਰਿਪੇਅਰਿੰਗ ਹੋਣੀ ਚਾਹੀਦੀ ਹੈ। ਤੁਸੀਂ ਦੇਖ ਲਓ ਵੀ ਬਹੁਤ ਘੱਟ ਪੈਸਿਆਂ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ ਹੈ ਕਿ ਨਹੀਂ ਤਾਂ ਇਸੀ ਕੰਮ ਦੇ ਉੱਤੇ ਚਾਲੀ ਤੋਂ ਪੰਜਾਹ ਲੱਖ ਰੁਪਇਆ ਲੱਗ ਜਾਂਦਾ। ਮੇਰੇ ਖਿਆਲ ਦਸ ਪੰਦਰਾਂ ਲੱਖ ਰੁਪਏ 'ਚ ਇਹ ਕੰਮ ਸਾਡਾ ਹੋ ਜਾਣਾ ਬੜੇ ਆਰਾਮ ਨਾਲ। ਔਰ ਗਰਿੱਲਾਂ ਵੀ ਹੁਣ ਕਿਤੋਂ ਲੈ ਕੇ ਚੱਕ ਕੇ ਕੁਛ ਰਹਿ ਗਏ ਕਿੱਥੇ, ਅਸੀਂ ਹੁਣ ਵਾਲ ਬਣਵਾ ਰਹੇ ਹਾਂ ਜਿੱਥੇ ਗਰਿੱਲਾਂ ਦੀ ਜ਼ਰੂਰਤ ਨਹੀਂ ਹੈ, ਤਾਂ ਕਿ ਇਹੀ ਗਰਿੱਲਾਂ ਇੱਧਰ ਯੂਜ਼ ਹੋ ਜਾਣ। ਬਾਕੀ ਬਾਹਰ ਇਹਦੀ ਫਰੰਟ ਸੀਗਾ ਪਾਰਕ ਦਾ, ਜਿਹਦੀ ਪੁਰਾਣੀ ਟਾਈਲ ਲੱਗੀ ਵੀ ਸੀ, ਲੇਕਿਨ ਉਹ ਟਾਈਲ ਦੀ ਡਾਇਰੈਕਸ਼ਨ ਠੀਕ ਨਹੀਂ ਸੀ, ਕਿਤੋਂ ਟੇਢੀ ਮੇਢੀ ਸੀਗੀ, ਕਿਤੋਂ ਡਾਊਨ ਬੈਠ ਗਈ ਸੀਗੀ। ਅਤੇ ਫਿਰ ਅਸੀਂ ਇਹਦਾ ਵੀ ਇਹੀ ਪ੍ਰਪੋਜ਼ਲ ਤਿਆਰ ਕੀਤੀ ਕਿ ਇਹੀ ਟਾਈਲ ਦੁਬਾਰਾ ਲਗਾਈ ਜਾਏ, ਜਿੰਨੀ ਕੁ ਖਰਾਬ ਹੋਏਗੀ ਉਨੀ ਕੁ ਅਸੀਂ ਰਿਪਲੇਸ ਕਰ ਦਾਂਗੇ, ਬਾਕੀ ਇਹੀ ਯੂਜ਼ ਕਰ ਲਾਂਗੇ, ਕਿਉਂਕਿ ਟਾਈਲ ਬਿਲਕੁਲ ਠੀਕ ਸੀਗੀ। ਸੋ ਇੱਕ ਤਾਂ ਦੇਖੋ ਅਸੀਂ ਪੈਸਾ ਬਚਾ ਰਹੇ ਹਾਂ, ਔਰ ਦੂਸਰਾ ਲੋਕਾਂ ਦੀ ਫੇਵਰ ਦੇ ਵਿੱਚ ਇੱਕ ਚੀਜ਼ ਤੁਸੀਂ ਦੇਖੋ ਜੋ ਪਹਿਲੇ ਨਹੀਂ ਹੁੰਦੀ ਸੀਗੀ ਕਿ ਇੰਨੀ ਜਲਦੀ ਸੁਣਵਾਈ ਨਹੀਂ ਹੁੰਦੀ ਸੀ। ਤੁਸੀਂ ਉਰੇ ਪਤਾ ਕਰ ਲਓ, ਪੰਦਰਾਂ ਦਿਨ ਮੈਕਸਿਮਮ ਮਹੀਨਾ ਹੋਇਆ ਹੋਣਾ ਜੇ ਜਦੋਂ ਕੰਪਲੇਂਟਾਂ ਨਹੀਂ ਸੀ, ਨਾਲ ਦੀ ਨਾਲ ਇਸ 'ਤੇ ਐਕਸ਼ਨ ਲਿੱਤਾ, ਕਿਉਂਕਿ ਉੱਨੀ ਸੌ ਤਰਾਨਵੇਂ 'ਚ ਇਹ ਪਾਰਕ ਬਣਿਆ ਸੀਗਾ, ਉਸ ਤੋਂ ਬਾਅਦ ਰੁਪਈਆ ਨਹੀਂ ਲੱਗਿਆ ਇੱਥੇ। ਬਾਕੀ ਇੱਕ ਮੈਡਮ ਨੂੰ ਤੁਸੀਂ ਵਧਾਈ ਦੇਣੀ ਹੈ, ਮੈਂ ਫੋਕਲ ਪੁਆਇੰਟ ਵਾਲਿਆਂ ਨੂੰ ਦੇਵਾਂਗਾ। ਇਹਨਾਂ ਨੇ ਇਕਵੰਜਾ ਲੱਖ ਰੁਪਈਆ ਚਾਰ ਏਕੜ ਦੇ ਵਿੱਚ ਪਿਛਲੇ ਪਾਸੇ ਜਿਹੜਾ ਪੋਰਸ਼ਨ ਹੈਗਾ, ਉਹਦੇ ਵਿੱਚ ਛੋਟੇ ਬੱਚਿਆਂ ਦਾ ਔਰ ਵਿਕਲਾਂਗ ਬੱਚਿਆਂ ਦਾ ਪੂਰੇ ਪਟਿਆਲੇ ਜ਼ਿਲ੍ਹੇ 'ਚ ਪਾਰਕ ਨਹੀਂ ਹੈਗਾ ਜਿਹੜਾ ਉਰੇ ਤਿਆਰ ਹੋਣ ਜਾ ਰਿਹਾ ਔਰ ਅਪਰੂਵ ਹੋ ਚੁੱਕਿਆ। ਇਸ ਵਾਰ ਦੀ ਮੀਟਿੰਗ ਦੇ ਵਿੱਚ ਮੈਡਮ ਨੇ ਅਪਰੂਵ ਕਰਾਇਆ ਔਰ I think ਦੋ ਜਾਂ ਤਿੰਨ ਮਹੀਨੇ 'ਚ ਉਹਦਾ ਵੀ ਕੰਮ ਸ਼ੁਰੂ ਹੋ ਜਾਏਗਾ।